ਕੱਚੀ ਸਿਲਾਈ ਦੀ ਯੂਜ਼ ਕਰਦੇ ਨੇ, ਵੀ ਜਦੋਂ ਵੀ ਏਅਰ ਬੈਗ ਦੇ ਪ੍ਰੈਸ਼ਰ ਪਊਗਾ, ਨਾਲ ਦੀ ਫਟ ਜੂਗਾ।
ਓਕੇ ਜੀ। ਲੈ ਵੀ ਦੋਸਤੋ, ਆਮ ਤੌਰ ਤੇ ਸੀਟ ਕਵਰ ਲੈਣੇ ਜਦੋਂ ਆਪਾਂ ਗੱਡੀਆਂ ਦੇ ਲਵਾਉਣੇ ਆ, ਇੱਕ ਉਲਾਂਭਾ ਹੁੰਦਾ ਵੱਡੀਆਂ ਗੱਡੀਆਂ ਦਾ ਵੀ ਯਾਰ ਇਹਦੇ ਜਿਵੇਂ ਵੈਂਟੀਲੇਟਰ ਸੀਟਾਂ, ਹੀਟਰ ਸੀਟਾਂ ਜਾਂ ਏਅਰ ਬੈਗ ਹੁੰਦੇ ਨੇ ਜਿਹੜੀ ਸੀਟਾਂ 'ਚ ਜੀ, ਉਹ ਖੁੱਲਦੇ ਨਹੀਂ ਹੁੰਦੇ, ਹਨਾ ਜੀ?
ਹਾਂਜੀ, ਹਾਂਜੀ।
ਤੁਸੀਂ ਇੱਕ ਦਾਅਵਾ ਕਰਦੇ ਹੋ ਵੀ ਸਾਡੇ ਕੋਲੇ ਉਹ ਚੀਜ਼ ਆ ਕਿ ਜਾਣਕਾਰੀ ਦਿਓ ਜੀ ਇਹਨਾਂ ਸੀਟਾਂ।
ਇਹ ਹੁੰਦੇ ਨੇ ਏਅਰ ਬੈਗ ਵਾਲੇ ਸੀਟ ਕਵਰ। ਉਹਦੀ ਕੀ ਖਾਸੀਅਤ ਹੁੰਦੀ ਹੈ ਕਿ ਜਿਹੜੇ ਆਹ ਸਲਾਈਆਂ ਹੁੰਦੀਆਂ ਨੇ, ਇਹ ਉਸ ਹਿਸਾਬ ਨਾਲ ਬਣਾਉਂਦੇ ਨੇ ਵੀ ਇਹ ਕੱਚੀ ਸਿਲਾਈ ਦੀ ਯੂਜ਼ ਕਰਦੇ ਨੇ, ਵੀ ਜਦੋਂ ਵੀ ਏਅਰ ਬੈਗ ਦੇ ਪ੍ਰੈਸ਼ਰ ਪਊਗਾ, ਨਾਲ ਦੀ ਫਟ ਜੂਗਾ, ਠੀਕ ਆ ਨਾ ਜੀ?
ਜੀ। ਹੂੰ। ਓਕੇ ਜੀ। ਨਾਲ ਦੀ ਨਾਲ ਫੜ ਦਿਓ, ਠੀਕ ਹੈ।
ਜਿਵੇਂ ਹੁਣ ਇਹਦੇ ਅੰਦਰ ਡਾਟਸ ਨੇ, ਇਹ ਵੈਂਟੀਲੇਟਰ ਸੀਟਾਂ ਲਈ ਸੀਟ ਹੈ ਇਹ, ਠੀਕ ਆ ਨਾ?
ਹੂੰ। ਜੀ ਜੀ।
ਜਿਹੜੀ ਆ ਸੀਟ ਕਵਰ ਦੀ ਕੁਆਲਿਟੀ ਹੈਗੀ, ਇਹ ਇਦਾਂ ਦੀ ਹੈ ਵੀ ਜੇ ਮੰਨ ਲਓ ਇਹਦੇ ਨੀਚੇ ਹੀਟਰ ਹੁੰਦੇ ਨੇ ਕਈਆਂ ਦੇ, ਇਹ ਸੀਟ ਕਵਰ ਖਰਾਬ ਨਹੀਂ ਹੁੰਦਾ, ਨਹੀਂ ਉਹ ਮੱਚ ਜਾਂਦੇ ਨੇ, ਠੀਕ ਆ, ਉਹ ਮੱਚ ਕੇ ਕਾਲਾ ਜਿਹਾ ਹੋ ਜਾਂਦਾ ਹੈਗਾ, ਉਹ ਚੀਜ਼ ਨਹੀਂ ਹੁੰਦੀ ਇਹ।
ਹੂੰ। ਹੂੰ। ਓਕੇ। ਹਾਂਜੀ ਹਾਂ, ਬਿਲਕੁਲ। ਇਹ ਸਪੈਸ਼ਲ ਨੇ ਜੀ।
ਹਾਂਜੀ ਹਾਂ।
ਲੈ ਵੀ ਦੋਸਤੋ, ਮਿਲਣਾ ਕਿੱਥੇ ਆ, ਬਹੁਤੀ ਜਾਣਕਾਰੀ ਲੈਣੀ ਆ, ਫੋਨ ਤੇ ਸੰਪਰਕ ਕਰ ਲਓ।
ਹੁਣ।
Marigold car accessory.